ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਸੰਬੰਧ ਵਿੱਚ ਤੁਹਾਡੇ ਅਸੀਂ ਅੱਜ ਮੀਟਿੰਗ ਰੱਖੀ ਹੈ ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ ਕਿ ਜੇ ਅਸੀਂ ਆਪਣਾ ਘਰ ਬਚਾ ਲਈਏ ਤੇ ਆਪਣਾ ਪਿੰਡ ਬਚਾ ਲਈਏ ਤੇ ਨਸ਼ਾ ਜਿਹੜਾ ਹੈਗਾ ਆ ਖਤਮ ਹੋ ਸਕਦਾ ਹੈ। ਤੇ ਜੇ ਅਸੀਂ ਆਪਾਂ ਇਹ ਸੋਚੀਏ ਕਿ ਮੇਰੇ ਘਰ ਦੇ ਵਿੱਚ ਤਾਂ ਕੋਈ ਮੇਰਾ ਲੜਕਾ ਜਾਂ ਮੇਰਾ ਕੋਈ ਪਰਿਵਾਰਕ ਮੈਂਬਰ ਜਿਹੜਾ ਹੈਗਾ ਆ ਉਹ ਨਸ਼ਾ ਨਹੀਂ ਪੀਂਦਾ, ਮੈਂ ਕਿਸੇ ਨੂੰ ਕਿਸੇ ਦਾ ਪੀਂਦਾ ਤਾਂ ਮੈਨੂੰ ਉਹਦਾ ਕੋਈ ਠੇਕਾ ਨਹੀਂ। ਇਹ ਚੀਜ਼ ਨਹੀਂ ਆਪਣੇ ਦਿਮਾਗ 'ਚ ਸੋਚਣੀ। ਤੁਸੀਂ ਜੇ ਕੋਈ ਤੁਹਾਡੇ ਪਿੰਡ ਵਿੱਚ ਤੁਹਾਡੇ ਨਸ਼ਾ ਪੀਂਦਾ ਹੈ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਕਰੀਬ ਸੌ ਕੁ ਲੜਕੇ ਨੂੰ ਆਪਣੇ ਪੁਲਿਸ ਚੌਂਕੀ ਭੂੰਗਾ ਦੇ ਏਰੀਏ ਵਿੱਚ ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ ਹੁਸ਼ਿਆਰਪੁਰ ਦਾਖਲ ਕਰਾ ਕੇ ਉਹਨਾਂ ਨੂੰ ਨਸ਼ੇ ਦੇ ਕੋਹੜ ਤੋਂ ਬਚਾਇਆ। ਉਹਨਾਂ ਦੇ ਵਿੱਚੋਂ ਕੁਝ ਲੜਕੇ ਜਿਹੜੇ ਵਿਦੇਸ਼ ਜਾ ਚੁੱਕੇ ਤੇ ਕੁਝ ਆਪਣੇ ਨਿੱਜੀ ਕੰਮ ਕਰ ਰਹੇ ਆ। ਵੈਸੇ ਤਾਂ ਮੈਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਤੁਹਾਡਾ ਪਿੰਡ ਆ, ਇਹ ਥੋੜਾ ਪਹਾੜ 'ਚ ਪਿੰਡ ਪੈਂਦਾ ਹੈ। ਇਹਦੇ ਵਿੱਚ ਕੋਈ ਮੈਨੂੰ ਇੱਦਾਂ ਦੀ ਗੱਲ ਸੁਣਨ ਨੂੰ ਅਜੇ ਤੱਕ ਨਹੀਂ ਮਿਲੀ, ਪਰ ਫਿਰ ਵੀ ਤੁਹਾਨੂੰ ਬੇਨਤੀ ਕਰਦਾ ਕਿ ਨਸ਼ਾ ਜਿਹੜਾ ਹੈਗਾ ਆ, ਇਹ ਕੋਈ ਲਿਆਉਣਾ ਔਖਾ ਨਹੀਂ ਹੈਗਾ। ਤੁਹਾਡੇ ਪਿੰਡ ਦੇ ਵਿੱਚ ਇੱਕ ਕੋਈ ਮਾੜਾ ਬੰਦਾ ਆ ਗਿਆ ਤੇ ਉਹਨੇ ਤੁਹਾਡੇ ਪਿੰਡ ਨੂੰ ਸਾਰਿਆਂ ਨੂੰ ਗੰਦਾ ਕਰਨਾ। ਤੁਸੀਂ ਬਰਾਏ ਮਿਹਰਬਾਨੀ ਕਰਕੇ ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਤੁਹਾਨੂੰ ਲੱਗਦਾ ਹੈ, ਤੁਸੀਂ ਮੇਰਾ ਫੋਨ ਨੰਬਰ ਤੁਹਾਡੇ ਸਾਰੇ ਕੋਲ ਹੈਗਾ ਹੈ, ਤੁਸੀਂ ਮੈਨੂੰ ਫੋਨ ਕਰ ਸਕਦੇ ਤੇ ਮੈਂ ਉਹਨੂੰ ਆਪ ਹੀ ਲੈ ਜਾਂਦਾ। ਆਪਾਂ ਬੈਠੇ ਆ ਤੇ ਆਪਾਂ ਕੁਛ ਕਰਕੇ ਦਿਖਾਈਏ, ਤੇ ਜੇ ਆਪਾਂ ਆਏ ਆ, ਇੱਧਰਲੇ ਕੰਨ ਚੋਂ ਪਾਈ ਆ, ਇੱਧਰਲੇ ਕੰਨ ਚੋਂ ਕੱਢ ਦਿੱਤੀ ਆ, ਉਹਦਾ ਫਾਇਦਾ ਕੀ? ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਦਾ ਹਾਂ ਕਿ ਨਸ਼ੇ ਦੇ ਕੋਹੜ ਤੋਂ ਤੁਸੀਂ ਵੀ ਦੂਰ ਰਹੋ ਤੇ ਦੂਜਿਆਂ ਦਾ ਵੀ ਭਲਾ ਕਰੋ, ਉਹਨਾਂ ਨੂੰ ਵੀ ਨਸ਼ੇ ਦੇ ਕੋਹੜ ਤੋਂ ਬਚਾਓ। ਤਾਂ ਮੈਨੂੰ ਬੜੀ ਖੁਸ਼ੀ ਆ ਕਿ ਮੈਂ ਇਹ ਜਿਹੜਾ ਏਰੀਆ ਹੈਗਾ ਆ, ਡਰੱਗ ਫ੍ਰੀ ਏਰੀਆ ਹੈਗਾ। ਮੈਨੂੰ ਇੱਥੇ ਹਾਲੇ ਤੱਕ ਕੋਈ ਵੀ ਗੱਲ ਸੁਣਨ ਨੂੰ ਨਹੀਂ ਮਿਲੀ, ਪਰ ਫਿਰ ਵੀ ਮੈਂ ਤੁਹਾਨੂੰ ਬੇਨਤੀ ਇਹੀ ਕਰਦਾ ਕਿ ਨਸ਼ੇ ਦੇ ਕੋਹੜ ਤੋਂ ਆਪਾਂ ਬਚਣਾ ਹੈ। ਨਸ਼ੇ ਦੇ ਕੋਹੜ ਤੋਂ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਬਚਾ ਕੇ ਪੰਜਾਬ ਨੂੰ ਮੁੜ ਤੋਂ ਖੁਸ਼ਹਾਲ ਸੂਬਾ ਬਣਾਉਣਾ। ਧੰਨਵਾਦ।